ਤੈਨੂੰ ਕੀ ਦੱਸਾਂ ਯਾਰ, ਹੁਣ ਘਰ ਵਾਲੀਆਂ ਤਾਂ ਹੁੰਦੀਆਂ ਹੀ ਆ, ਪਰ ਇੱਕ ਗੱਲ ਆਪਾਂ ਕਹਿ ਦਿੰਦੇ ਹਾਂ, ਕਦੀ ਵੀ ਸਵੇਰੇ ਸਵੇਰੇ ਕੋਈ ਆਪਣੀ ਘਰ ਵਾਲੀ ਨਾਲ ਕਿਸੇ ਵੀ ਗੱਲ ਦਾ ਪੰਗਾ ਨਾ ਲੈ ਬੈਠਿਓ। ਉਹ ਭਰਾਵਾ, ਇੱਦਾਂ ਹੀ ਮੈਂ ਇੱਕ ਦਿਨ ਸਵੇਰੇ ਸਵੇਰੇ ਆਪਣੀ ਘਰ ਵਾਲੀ ਨੂੰ ਕਹਿ ਬੈਠਾ, ਅੱਜ ਤੇਰੀ ਸ਼ਕਲ ਜਿਹੜੀ ਹੈਗੀ ਕੋਈ ਸਹੀ ਜਿਹੀ ਨਹੀਂ ਲੱਗਦੀ ਹੈਗੀ, ਚੁੜੇਲ ਜਿਹੀ ਲੱਗਣ ਡਈ ਹੈਗੀ ਆ, ਸੜਿਆ ਜਿਹਾ ਮੂੰਹ ਬਣਾਇਆ ਹੋਇਆ ਤੂੰ ਅੱਜ, ਗੱਲ ਕੀ ਹੈਗੀ ਆ? ਉਹ ਭਰਾਵਾ, ਉਹ ਤਾਂ ਮੇਰੇ ਕੋਲੋਂ ਇੱਦਾਂ ਵੱਖ ਮੋੜ ਕੇ ਗਈ ਜਿੱਦਾਂ ਕਿਤੇ ਗੱਡੀ ਹੈ ਨਾ ਉਸੇ ਵੇਲੇ ਮੁੜ ਜਾਂਦੀ ਹੈ ਕੋਈ। ਕੀ ਦੱਸਾਂ, ਮੈਂ ਤਾਂ ਇੱਦਾਂ ਲੱਗਾ ਕਿ ਜਿੱਦਾਂ ਕਿਤੇ ਮੈਂ ਸਵੇਰੇ ਸਵੇਰੇ ਕੁਛ ਪੰਗਾ ਜਿਹਾ ਲੈ ਲਿਆ। ਤੁਸੀਂ ਨਾ ਲਿਓ, ਪਰ ਮੇਰੇ ਨਾਲ ਬਹੁਤ ਮਾੜੀ ਹੋਈ ਹੈ। ਪਰ ਮੈਂ ਕਿਹਾ ਵੀ ਰੋਟੀ ਪਾ ਦੇ ਮੈਨੂੰ, ਮੈਂ ਕੰਮ 'ਤੇ ਜਾਣਾ, ਕੰਮ ਤੋਂ ਲੇਟ ਹੋ ਰਿਹਾ। ਰੋਟੀਆਂ ਲੈ ਕੇ ਆਈ, ਦੋ ਰੋਟੀਆਂ ਜਦੋਂ ਪਲੇਟ ਵਿੱਚ ਰੱਖੀਆਂ, ਰੋਟੀਆਂ ਦੇਖੀਆਂ ਤਾਂ ਰੋਟੀਆਂ ਤਾਂ ਸੜੀਆਂ ਹੋਈਆਂ ਸੀ। ਮੈਂ ਉਹਨੂੰ ਕਿਹਾ ਕਿ ਰੋਟੀਆਂ ਤਾਂ ਤੇਰੀਆਂ ਹੁਣ ਸੜੀਆਂ ਹੋਈਆਂ। ਇਹ ਕਹਿੰਦੀ ਹੁਣ ਇੱਦਾਂ ਹੀ ਸੜਨੀਆਂ ਰੋਟੀਆਂ ਇਹ, ਹੁਣ ਤੈਨੂੰ ਇੱਦਾਂ ਦੀਆਂ ਹੀ ਰੋਟੀਆਂ ਮਿਲਣੀਆਂ ਸੜੀਆਂ ਹੋਈਆਂ ਹੀ। ਮੈਂ ਸੋਚਿਆ ਯਾਰ ਕੋਈ ਜ਼ਿਆਦਾ ਵੱਡਾ ਪੰਗਾ ਲੈ ਲਿਆ ਸਵੇਰੇ ਸਵੇਰੇ ਛੇੜ ਕੇ, ਕੋਈ ਗਲਤੀ ਲੱਗਦਾ ਕਰ ਲਈ ਹੈਗੀ ਆ। ਹੂੰ ਚਲੋ ਭਰਾਵਾ, ਰੋਟੀਆਂ ਸੜੀਆਂ ਭੁੱਜੀਆਂ ਜਿਹੜੀਆਂ ਖਾਧੀਆਂ। ਮੈਂ ਉਹਨੂੰ ਕਿਹਾ ਵੀ ਮੇਰੀਆਂ ਹੁਣ ਜਰਾਬਾਂ ਤਾਂ ਦੱਸ ਦੇ। ਆਪੇ ਕਹਿੰਦੀ ਚੱਕ ਲਾ ਜਿੱਥੇ ਪਈਆਂ ਹੈਗੀਆਂ, ਮੈਨੂੰ ਕੀ ਪਤਾ ਹੈਗਾ ਹੈਂ। ਹੂੰ ਫਿਰ ਮੈਂ ਕਿਹਾ ਚੱਲ ਰੁਮਾਲ ਹੀ ਮੇਰਾ ਫੜਾ ਦੇ, ਕਿੱਥੇ ਹੈਗਾ। ਮੈਨੂੰ ਨਹੀਂ ਕਹਿੰਦੀ ਪਤਾ ਪੁਤਾ ਤੇਰੇ ਰੁਮਾਲਾਂ ਦਾ, ਤੈਨੂੰ ਮੈਂ ਕਿੱਥੋਂ ਫੜਾਵਾਂ ਰੁਮਾਲ, ਜਾਂ ਜਾ ਕੇ ਲੈ ਲਾ ਜਿਹੜੀ ਤੈਨੂੰ ਚੰਗੀ ਲੱਗਦੀ ਹੈਗੀ ਉਹਦੇ ਕੋਲ। ਮੈਂ ਕਿਹਾ ਯਾਰ ਅੱਜ ਬਹੁਤ ਤਕੜਾ ਵੱਡਾ ਪੰਗਾ ਪਾ ਕੇ ਬਹਿ ਗਿਆ ਲੱਗਦਾ ਮੈਨੂੰ। ਹੂੰ ਚਲੋ ਕੰਮ 'ਤੇ ਗਏ, ਸ਼ਾਮ ਪੈ ਗਈ, ਘਰ ਨੂੰ ਆਏ, ਰਾਤ ਨੂੰ ਬੈਠੇ ਹਾਂ, ਬੁਲਾਇਆ, ਮੂੰਹ ਵੱਟ ਕੇ ਪਰੇ ਨੂੰ ਪੈ ਗਈ। ਸਵੇਰਾ ਹੋਇਆ ਅਗਲਾ ਦਿਨ, ਜਦੋਂ ਸਵੇਰੇ ਹੋਇਆ ਤਾਂ ਮੈਂ ਉੱਠਦੇ ਸਾਰ ਹੀ ਇਹ ਗੱਲ ਕਹੀ ਆ ਵੀ ਗੱਲ ਕੀ ਹੈ, ਅੱਜ ਤੂੰ ਕਟਰੀਨਾ ਕੈਫ ਵਰ ਇਹ ਗੱਲ ਕੀ ਆ, ਤੂੰ ਅੱਜ ਕਟਰੀਨਾ ਕੈਫ ਵਰਗੀ ਲੱਗਦੀ ਆ, ਇਹ ਇੰਨੀ ਸੁੰਦਰਤਾ ਤੇਰੇ 'ਤੇ ਕਿੱਦਾਂ ਆ ਗਈ ਆ? ਉਸੇ ਵੇਲੇ ਮੈਨੂੰ ਕਹਿੰਦੀ, ਫਟਾਫਟ ਮੂੰਹ ਧੋ ਕੇ ਆਓ ਜੀ, ਨਹਾ ਨੂਹ ਕੇ ਆਓ, ਮੈਂ ਤੁਹਾਡੇ ਲਈ ਦੇਸੀ ਘੇ ਦੇ ਪਰੌਂਠੇ ਬਣਾਉਂਦੇ ਹਾਂ। ਮੈਂ ਸੋਚਿਆ ਯਾਰ ਅੱਜ ਕੁਛ ਗੱਲ ਬਣੀ ਹੈਗੀ ਆ। ਮੁੜ ਕੇ ਜ਼ਿੰਦਗੀ ਦੇ ਵਿੱਚ ਕਹਿੰਦਾ ਸਵੇਰੇ ਸਵੇਰੇ ਮੈਂ ਕਿਹਾ ਵੀ ਪੰਗਾ ਨਹੀਂ ਲੈਣਾ, ਘਰ ਵਾਲੀ ਨਾਲ ਪੰਗਾ ਬਹੁਤ ਮਹਿੰਗਾ ਪੈਂਦਾ ਹੈਗਾ। ਉਹ ਭਰਾਵਾ, ਤੁਸੀਂ ਵੀ ਕਦੀ ਇੱਦਾਂ ਦੀਆਂ ਗੱਲਾਂ ਨਾ ਕਹਿ ਬੈਠੋ ਜੋ ਮੈਂ ਕਹਿ ਬੈਠਾ ਹੈਗਾ। ਘਰ ਵਾਲੀ ਨਾਲ ਪੰਗਾ ਨਾ ਸਵੇਰੇ ਸਵੇਰੇ ਲੈ ਬੈਠੋ, ਸਾਰਾ ਦਿਨ ਰਾਤ ਇੱਕੋ ਜਿੱਕਾ ਹੀ ਨਿਕਲਦਾ ਫਿਰ।